ਹੇ ਗਾਇਸ, ਲੈ ਕੇ ਹਾਜ਼ਰ ਹਾਂ ਢੱਡੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ। ਪਹਿਲਾਂ ਅਸੀਂ ਵਿਆਖਿਆ ਕੀਤੀ ਸੀ ਡੱਡੇ ਦੀ ਤੇ ਢੱਡੇ ਦੀ। ਢੱਡੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ: ਢ ਢਹਿੰਦੀ, ਢ ਢਹਿ ਢਹਿਣ ਢਕਵੰਜ, ਢੱਡੇ ਕੰਨਾ ਢਾਬੇ ਢਾਈ ਢਾਹ ਢਾਕ ਢਾਂਡ ਅੱਗ। ਢੀ ਟਿੱਡੀ ਢਿੱਡ ਟਿੱਗੀ ਢਿੱਲ ਢਿੰਬਰੀ। ਢੱਡੇ ਬਿਹਾਰੀ ਢੀਂਡਸਾ ਢੀਚਕ ਢੀਠ ਢੀਆਂ। ਢੱਡੇ ਔਂਕੜ ਢੁੱਚਕ ਢੁੱਕ। ਢੱਡੇ ਦੁਲੈਂਕੜ ਢੂਹੀ। ਢੱਡੇ ਲਾਮ ਢੇਰੀ ਢੇਰ। ਟੈ ਖਾਲੀ ਹੋੜਾ ਢੋਲਾ ਢੋਲਕੀ ਢੋਲ ਢੋਰ ਪਸ਼ੂ। ਢੌਂ ਟੌਂਕਾ ਲਾਉਣਾ, ਢੌਂ ਢੌਂ ਰੌਲੇ ਪਾਉਣਾ। ਢੱਡੇ ਅੱਧਕ ਢੱਕ ਢੱਕੀ ਢੱਗਾ ਢੱਗੀ ਢੱਬ ਢੱਠ। ਢੱਡੇ ਟਿੱਪੀ ਟੰਗ ਢਡਾਰੀ ਟੰਗਾ ਟੰਚ। ਢੱਡੇ ਕਨੌੜਾ ਫਿਰ ਉਹੀ ਢੌਂ ਟੌਂਕਾ, ਥੋੜ੍ਹਾ ਜਿਹਾ ਉਹ ਹੇਠਾਂ ਉੱਤੇ ਹੋ ਗਿਆ ਸੀਗਾ। ਧੰਨਵਾਦ।